ਹਾਂਜੀ, ਹਾਜ਼ਰੀ ਪੇਸ਼ ਕਰ ਰਹੇ ਹਾਂ ਨਾਟਕ ਵੱਡੇ ਝੂਠ ਬੋਲਦੇ ਨੇ।
ਓਏ, ਬਾਹਰ ਮੀਂਹ ਪੈ ਰਿਹਾ, ਅੱਜ ਪ੍ਰੇਅਰ ਕਲਾਸ ਵਿੱਚ ਹੋਣੀ ਆ, ਸਾਰੇ ਬੱਚੇ ਖੜੇ ਹੋ ਜਾਓ। ਓਏ, ਤੁਹਾਨੂੰ ਆਪਣੇ ਕੱਦ ਦਾ ਨਹੀਂ ਪਤਾ, ਅੱਗੇ ਆਓ। ਵਿਸ਼ਰਾਮ ਸਾਵਧਾਨ, ਵਿਸ਼ਰਾਮ ਸਾਵਧਾਨ, ਜੈ ਹਿੰਦ। ਬਹਿ ਜਾਓ ਸਾਰੇ।
ਉਹ ਅੱਜ ਮਾਸਟਰ ਜੀ ਨਹੀਂ ਆਏ, ਅੱਜ ਤਾਂ ਨਿਆਰੇ ਆ।
ਆਪਣੀਆਂ ਤਾਂ ਕਾਪੀਆਂ ਵੀ ਨਹੀਂ ਪੂਰੀਆਂ ਸੀ, ਬਚ ਗਏ।
ਯਾਰ, ਮੇਰੇ ਕੋਲ ਤਾਂ ਕਿਤਾਬ ਵੀ ਹੈ ਨਹੀਂ, ਮੌਜਾਂ ਹੀ ਨੇ ਅੱਜ ਤਾਂ।
ਉਹ ਹੋਰ ਬਾਈ, ਕਿਵੇਂ ਆ?
ਓਏ, ਤੁਸੀਂ ਚੁੱਪ ਕਰੋ, ਮਾਸਟਰ ਜੀ ਆਏ ਹੋਏ ਨੇ। ਉਹਨਾਂ ਨੂੰ ਉਹਨਾਂ ਨੂੰ ਪ੍ਰਿੰਸੀਪਲ ਸਰ ਨੇ ਕੋਈ ਜ਼ਰੂਰੀ ਮੀਟਿੰਗ ਲਈ ਬੁਲਾਇਆ। ਓਏ, ਓਨੀ ਦੇਰ ਉਹਨਾਂ ਨੇ ਮੈਨੂੰ ਇੱਕ ਕੰਮ ਕਿਹਾ ਕਰਨ ਨੂੰ।
ਕਿਹੜਾ ਕੰਮ?
ਮੈਂ ਇੱਕ ਕਹਾਣੀ ਦਾ ਨਾਮ ਬੋਲਾਂਗਾ ਤੇ ਤੁਸੀਂ ਉਸ ਦੀ ਸਿੱਖਿਆ ਬੋਲਣੀ ਹੈ।
ਚੱਲ ਠੀਕ ਆ ਯਾਰ, ਪੁੱਛ।
ਚੱਲ ਰਿਆਨ, ਖੜਾ ਹੋ। ਪਿਆਸਾ ਕਾਂ।
ਜਿੱਥੇ ਚਾਹ ਉੱਥੇ ਰਾਹ।
ਜਿੱਥੇ ਚਾਹ ਉੱਥੇ ਰਾਹ।
ਚੱਲ ਮਾਹੀ, ਖੜਾ ਹੋ। ਲਾਲਚੀ ਕੁੱਤਾ।
ਲਾਲਚ ਬੁਰੀ ਬਲਾ ਹੈ।
ਲਾਲਚ ਬੁਰੀ ਬਲਾ ਹੈ।
ਚੱਲ ਚਰਨ, ਖੜਾ ਹੋ। ਇਮਾਨਦਾਰ ਲੱਕੜਹਾਰਾ।
ਇਮਾਨਦਾਰੀ ਚੰਗੀ ਨੀਤੀ ਹੈ।
ਇਮਾਨਦਾਰੀ ਚੰਗੀ ਨੀਤੀ ਹੈ।
ਚੱਲ ਜਸ਼ਨ, ਖੜਾ ਹੋ। ਇੱਕ ਕਿਸਾਨ ਅਤੇ ਉਸਦੇ ਚਾਰ ਪੁੱਤਰ।
ਏਕਤਾ ਵਿੱਚ ਬਲ ਹੈ।
ਏਕਤਾ ਵਿੱਚ ਬਲ ਹੈ।
ਚੱਲ ਮਨਦੀਪ, ਖੜਾ ਹੋ। ਹਾਥੀ ਅਤੇ ਦਰਜੀ।
ਅਦਲੇ ਦਾ ਬਦਲਾ।
ਅਦਲੇ ਦਾ ਬਦਲਾ।
ਚੱਲ ਚਰਨ, ਖੜਾ ਹੋ। ਘੁੱਗੀ ਅਤੇ ਸ਼ਹਿਦ ਦੀ ਮੱਖੀ।
ਕਰ ਭਲਾ ਹੋ ਭਲਾ।
ਕਰ ਭਲਾ ਹੋ ਭਲਾ।
ਚੱਲ ਜਸ਼ਨ। ਹੰਕਾਰੀ ਬਾਰਾਸਿੰਗਾ।
ਹੰਕਾਰ ਦਾ ਸਿਰ ਨੀਵਾਂ।
ਹੰਕਾਰ ਦਾ ਸਿਰ ਨੀਵਾਂ।
ਪਰ ਯਾਰ, ਇਹ ਕਹਾਣੀਆਂ ਦੀ ਦਿੱਤੀ ਜਾਂਦੀ ਸਿੱਖਿਆ ਸਾਡੇ ਕੰਮ ਕਿੱਥੇ ਆਉਂਦੀ ਆ?
ਓਏ, ਤੂੰ ਚੁੱਪ ਕਰ, ਮੈਂ ਤੇਰੀ ਸ਼ਿਕਾਇਤ ਲਾਊਂ ਮਾਸਟਰ ਜੀ ਨੂੰ।
ਹੁਣ ਸਵਾਲ ਵੀ ਨਹੀਂ ਪੁੱਛ ਸਕਦੇ, ਕੁਝ ਬੋਲ ਵੀ ਨਹੀਂ ਸਕਦੇ।
ਬਹਿ ਜਾ, ਬਹਿ ਜਾ। ਚੱਲ ਜਸ਼ਨ, ਤੂੰ ਅੱਜ ਦੀਆਂ ਖਬਰਾਂ ਸੁਣਾ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਤੁਹਾਨੂੰ ਅੱਜ ਦੀਆਂ ਖਬਰਾਂ ਸੁਣਾਉਣਾ। ਇੱਕ, ਦੋ, ਤਿੰਨ, ਚਾਰ, ਪੰਜ।
ਓਏ, ਤੂੰ ਪੰਜਾਬੀ ਦੇ ਪੀਰੀਅਡ 'ਚ ਗਿਣਤੀ ਸੁਣਾਈ ਜਾਂਦਾ।
ਇਹ ਖਬਰ, ਇਹ ਗਿਣਤੀ ਨਹੀਂ, ਇਹ ਖਬਰ ਆ।
ਕਿਹੜੀ ਖਬਰ?
ਇਹ ਖਬਰ ਹੈ ਇੱਕ ਘੁਟਾਲੇ ਦੀ।
ਓਏ,
ਘੁਟਾਲੇ 'ਚ ਗਿਣਤੀ ਕਿੱਥੋਂ ਆ ਗਈ?
ਘੁਟਾਲਾ ਇੰਨਾ ਵੱਡਾ ਹੈ ਕਿ ਇੱਕ ਦੇ ਨਾਲ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਜ਼ੀਰੋਆਂ ਲੱਗਦੀਆਂ ਨੇ।
ਇੰਨਾ ਵੱਡਾ ਘੁਟਾਲਾ।
ਬੋਲੋ ਸਾਰੇ।
ਚੰਗੀ ਨੀਤੀ ਹੈ।
ਦਾਜ ਦੀ ਖਾਤਰ ਸਹੁਰਿਆਂ ਵੱਲੋਂ ਨੂੰਹ ਦਾ ਕਤਲ।
ਬੋਲੋ ਸਾਰੇ, ਲਾਲਚ
ਬੁਰੀ ਬਲਾ ਹੈ।
ਜਾਇਦਾਦ ਦੀ ਖਾਤਰ ਸਕੇ ਭਰਾਵਾਂ 'ਚ ਲੜਾਈ।
ਬੋਲੋ ਸਾਰੇ,
ਏਕਤਾ ਵਿੱਚ ਬਲ ਹੈ।
ਯਾਰ, ਕੋਈ ਹੋਰ ਖਬਰ ਸੁਣਾ।
ਸੁਣੋ ਫਿਰ, ਪੈਸੇ ਦੀ ਖਾਤਰ ਪੁੱਤ ਵੱਲੋਂ ਪਿਓ ਦਾ ਕਤਲ।
ਐਨਾ ਮਾੜਾ ਕੰਮ।
ਲੁਟੇਰਿਆਂ ਵੱਲੋਂ ਲੁੱਟ ਖੋਹ ਦੀਆਂ ਘਟਨਾਵਾਂ, ਦੰਗਾ ਫਸਾਦ, ਟ੍ਰੈਫਿਕ ਨਿਯਮ ਤੋੜਨ ਕਰਕੇ ਟਰਾਲਿਆਂ ਨੇ ਦਸ ਬੇਗੁਨਾਹ ਮਾਰੇ।
ਓਏ, ਤੂੰ ਖਬਰਾਂ ਸੁਣਾਉਣਾ ਜਾਂ ਕਿਸੇ ਖੂਨੀ ਫਿਲਮ ਦੀ ਸਟੋਰੀ?
ਬਸ ਯਾਰ, ਇਹੀ ਕੁਝ ਰਹਿ ਗਿਆ ਅੱਜ ਦੀਆਂ ਖਬਰਾਂ 'ਚ।
ਅਸੀਂ ਨਹੀਂ ਸੁਣਨੀਆਂ ਤੇਰੀਆਂ ਖਬਰਾਂ। ਕੋਈ ਚੱਜ ਦੀ ਖਬਰ ਤਾਂ ਲੱਭਦੀ ਨਹੀਂ ਖਬਰਾਂ ਵਾਲਿਆਂ ਨੂੰ।
ਯਾਰ, ਮੇਰਾ ਇੱਕ ਸਵਾਲ ਆ।
ਓ ਯਾਰ, ਮੇਰਾ ਵੀ ਇੱਕ ਸਵਾਲ ਆ। ਯਾਰ, ਮੇਰਾ ਵੀ ਇੱਕ ਸਵਾਲ ਆ।
ਜੋ ਬਚਪਨ ਵਿੱਚ ਕਹਾਣੀਆਂ, ਜੋ ਬਚਪਨ ਵਿੱਚ ਕਹਾਣੀਆਂ ਬੱਚੇ ਨੂੰ ਅਸੀਂ ਸੁਣਾਈਆਂ, ਬੱਚਾ ਜਦ ਵੱਡਾ ਹੋ ਗਿਆ, ਇਹ ਕੰਮ ਕਿਉਂ ਨਾ ਆਈਆਂ? ਬੱਚਾ ਜਦ ਵੱਡਾ ਹੋ ਗਿਆ, ਇਹ ਕੰਮ ਕਿਉਂ ਨਾ ਆਈਆਂ? ਇਮਾਨਦਾਰੀ ਹੈ ਚੰਗੀ ਨੀਤੀ, ਸਿਰ ਨੀਵਾਂ ਹੰਕਾਰ ਦਾ। ਇਮਾਨਦਾਰੀ ਹੈ ਚੰਗੀ ਨੀਤੀ, ਸਿਰ ਨੀਵਾਂ ਹੰਕਾਰ ਦਾ। ਜਿੱਤ ਹਮੇਸ਼ਾ ਸੱਚ ਦੀ, ਜਿੱਤ ਹਮੇਸ਼ਾ ਸੱਚ ਦੀ, ਇਹ ਕਿਧਰੇ ਨਾ ਧਿਆਈਆਂ। ਬੱਚਾ ਜਦ ਵੱਡਾ ਹੋ ਗਿਆ, ਇਹ ਕੰਮ ਕਿਉਂ ਨਾ ਆਈਆਂ? ਲਾਲਚ ਬੁਰੀ ਬਲਾ ਹੈ, ਉਹਨੂੰ ਕਰਨ ਹੈਰਾਨ ਹਕੀਕਤਾਂ। ਲਾਲਚ ਬੁਰੀ ਬਲਾ ਹੈ, ਉਹਨੂੰ ਕਰਨ ਹੈਰਾਨ ਹਕੀਕਤਾਂ। ਜਦ ਸਰਦੇ ਪੁੱਜਦੇ ਲੁੱਟਦੇ, ਸਰਦੇ ਪੁੱਜਦੇ ਲੁੱਟਦੇ, ਮਾੜੇ ਨੂੰ ਵਾਂਗ ਕਸਾਈਆਂ। ਬੱਚਾ ਜਦ ਵੱਡਾ ਹੋ ਗਿਆ, ਇਹ ਕੰਮ ਕਿਉਂ ਨਾ ਆਈਆਂ? ਅਦਲੇ ਦਾ ਬਦਲਾ ਸਿਖਾ ਕੇ ਭਰੀਆਂ ਦਿਲਾਂ 'ਚ ਨਫ਼ਰਤਾਂ। ਅਦਲੇ ਦਾ ਬਦਲਾ ਸਿਖਾ ਕੇ ਭਰੀਆਂ ਦਿਲਾਂ 'ਚ ਨਫ਼ਰਤਾਂ। ਏਕੇ ਵਿੱਚ ਬਰਕਤ ਭੁੱਲ ਗਈ, ਏਕੇ ਵਿੱਚ ਬਰਕਤ ਭੁੱਲ ਗਈ, ਉਹਨੂੰ ਠੱਗ ਲਿਆ ਜਦ ਭਾਈਆਂ। ਬੱਚਾ ਜਦ ਵੱਡਾ ਹੋ ਗਿਆ, ਇਹ ਕੰਮ ਕਿਉਂ ਨਾ ਆਈਆਂ?
ਹਰ ਚਿਹਰੇ ਤੇ ਇੱਕ ਮਖੌਟਾ, ਕਈ ਰੂਪ ਦੀ ਦੁਨੀਆ। ਹਰ ਚਿਹਰੇ ਤੇ ਇੱਕ ਮਖੌਟਾ, ਕਈ ਰੂਪ ਦੀ ਦੁਨੀਆ। ਇਹੀ ਗੱਲਾਂ ਕਿਉਂ ਨਾ ਆਪਾਂ, ਇਹੀ ਗੱਲਾਂ ਕਿਉਂ ਨਾ ਆਪਾਂ ਬੱਚੇ ਨੂੰ ਸਮਝਾਈਆਂ? ਬੱਚਾ ਜਦ ਵੱਡਾ ਹੋ ਗਿਆ, ਇਹ ਕੰਮ ਕਿਉਂ ਨਾ ਆਈਆਂ? ਚਲਾਕ ਨੂੰ ਬੜੀ ਟੁੱਕ ਰਹੀ ਹੈ ਪੂਰੀ ਅੱਜ ਦੇ ਵਕਤ ਤਾਂ। ਚਲਾਕ ਨੂੰ ਬੜੀ ਟੁੱਕ ਰਹੀ ਹੈ ਪੂਰੀ ਅੱਜ ਦੇ ਵਕਤ ਤਾਂ। ਭੋਲੇਪਨ ਦਾ ਕੋਈ ਮੁੱਲ ਨਾ, ਭੋਲੇਪਨ ਦਾ ਕੋਈ ਮੁੱਲ ਨਾ, ਹਰ ਕਦਮ ਤੇ ਖਾਈਆਂ। ਬੱਚਾ ਜਦ ਵੱਡਾ ਹੋ ਗਿਆ, ਇਹ ਕੰਮ ਕਿਉਂ ਨਾ ਆਈਆਂ? ਜੋ ਬਚਪਨ ਵਿੱਚ ਕਹਾਣੀਆਂ ਬੱਚੇ ਨੂੰ ਅਸੀਂ ਸੁਣਾਈਆਂ, ਬੱਚੇ ਨੂੰ ਅਸੀਂ ਸੁਣਾਈਆਂ, ਇਹ ਕੰਮ ਕਿਉਂ ਨਾ ਆਈਆਂ? ਕੁਝ ਹੋਰ ਕਹਿੰਦੇ ਨੇ, ਸਾਨੂੰ ਕੁਝ ਹੋਰ ਕਹਿੰਦੇ ਨੇ, ਆਪ ਕੁਝ ਹੋਰ ਕਰਦੇ ਨੇ। ਦਿਖਾਵਾ ਕਰਨ ਸ਼ਰਾਫਤ ਦਾ, ਕਾਲੇ ਕੰਮਾਂ ਤੇ ਪਰਦੇ ਨੇ। ਇਹ ਕਿੰਨਾ ਕੁਫਰ ਤੋਲਦੇ ਨੇ, ਇਹ ਵੱਡੇ ਝੂਠ ਬੋਲਦੇ ਨੇ, ਇਹ ਵੱਡੇ ਝੂਠ ਬੋਲਦੇ ਨੇ।
ਇੱਕ ਦੂਜੇ ਨੂੰ ਗਾਲਾਂ ਕੱਢਦੇ, ਘਰ ਵਿੱਚ ਮੰਮੀ ਪਾਪਾ ਲੜਦੇ।
ਇੱਕ ਦੂਜੇ ਨੂੰ ਗਾਲਾਂ ਕੱਢਦੇ, ਘਰ ਵਿੱਚ ਮੰਮੀ ਪਾਪਾ ਲੜਦੇ।
ਏਕੇ ਦੇ ਵਿੱਚ ਬਰਕਤ ਵਾਲੀ, ਆਪ ਕਹਾਣੀ ਤੇ ਨਾ ਖੜਦੇ।
ਏਕੇ ਦੇ ਵਿੱਚ ਬਰਕਤ ਵਾਲੀ, ਆਪ ਕਹਾਣੀ ਤੇ ਨਾ ਖੜਦੇ।
ਸਾਨੂੰ ਕਹਿੰਦੇ ਰਹੋ ਪਿਆਰ ਨਾਲ, ਸਾਨੂੰ ਕਹਿੰਦੇ ਰਹੋ ਪਿਆਰ ਨਾਲ, ਕੁਫਰ
ਤੋਲਦੇ ਨੇ, ਵੱਡੇ ਝੂਠ ਬੋਲਦੇ ਨੇ, ਵੱਡੇ ਝੂਠ ਬੋਲਦੇ ਨੇ।
ਬਾਹਰ ਨਾ ਬਣੇ ਠੇਕੇ, ਚਾਹੇ ਕਿਸੇ ਵਿਆਹ ਤੇ ਜਾਓ, ਖੇਡਾਂ, ਧਰਨੇ ਜਾਂ ਰੈਲੀਆਂ, ਸਾਨੂੰ ਕਹਿੰਦੇ ਨਸ਼ੇ ਤਾਂ ਮਾੜੇ, ਸਾਨੂੰ ਕਹਿੰਦੇ ਨਸ਼ੇ ਤਾਂ ਮਾੜੇ।
ਵਿਕਦੀ ਦਾਰੂ ਪਈ। ਚੱਲਦੀ ਦਾਰੂ ਪਈ। ਚੱਲਦੀ ਦਾਰੂ ਪਈ। ਕੁਫਰ ਤੋਲਦੇ ਨੇ, ਵੱਡੇ ਝੂਠ ਬੋਲਦੇ ਨੇ, ਵੱਡੇ ਝੂਠ ਬੋਲਦੇ ਨੇ।
ਧਰਮ ਵਾਸਤੇ ਵੱਡੇ ਸਮਾਗਮ
ਬਹੁਤ ਕਰਾਉਂਦੇ ਨੇ।
ਕੰਨ ਪਾੜਵੇਂ ਇਹ ਸਪੀਕਰ ਸੜਕਾਂ ਜਾਮ ਅਤੇ ਪ੍ਰਦੂਸ਼ਣ
ਸ਼ੋਰ ਮਚਾਉਂਦੇ ਨੇ। ਬਹੁਤ ਫੈਲਾਉਂਦੇ ਨੇ।
ਕਈ ਮਰੀਜ਼ ਤਾਂ ਭੀੜ 'ਚ ਫਸ ਕੇ
ਜਾਨ ਗਵਾਉਂਦੇ
ਧਰਮ ਦਾ ਸੱਚ ਹੈ ਖੁਦ ਨਾ ਸਮਝੇ, ਧਰਮ ਦਾ ਸੱਚ ਹੈ ਖੁਦ ਨਾ ਸਮਝੇ।
ਕੁਫਰ ਤੋਲਦੇ ਨੇ, ਵੱਡੇ ਝੂਠ ਬੋਲਦੇ ਨੇ, ਵੱਡੇ ਝੂਠ ਬੋਲਦੇ ਨੇ। ਵੋਟਾਂ ਵੇਲੇ ਲੀਡਰ ਕਰਦੇ ਵੱਡੇ ਵਾਅਦੇ ਜੀ, ਮੁਫਤ ਸਿੱਖਿਆ, ਸਿਹਤ ਸਹੂਲਤਾਂ ਸਭ ਭੁਲਾ ਗਏ ਜੀ। ਸਮਝ ਗਏ ਹਾਂ ਅਸੀਂ ਤੁਹਾਡੇ ਸਭ ਇਰਾਦੇ ਜੀ। ਪੰਜ ਸਾਲ ਫਿਰ ਕਿਹੜਾ ਪੁੱਛਦਾ, ਪੰਜ ਸਾਲ ਫਿਰ ਕਿਹੜਾ ਪੁੱਛਦਾ। ਕੁਫਰ ਬੋਲਦੇ ਨੇ, ਵੱਡੇ ਝੂਠ ਬੋਲਦੇ ਨੇ, ਵੱਡੇ ਝੂਠ ਬੋਲਦੇ ਨੇ।
ਬੰਦੇ ਮਾਰਨੇ ਤੇ ਰਫਲਾਂ ਗੋਲੀਆਂ ਗੀਤ ਸੰਗੀਤ ਇਹਨਾਂ ਦੇ ਸਾਨੂੰ ਬੱਚਿਆਂ ਦੇ ਮਨ ਉੱਤੇ ਭੈੜਾ ਕਲਾ ਦੇ ਨਾਂ ਤੇ ਇੰਨਾ ਵੱਡਾ ਜ਼ਿੰਦਗੀ ਦੇ ਨਾਲ ਨਹੀਂ ਜੋੜਦੇ,
ਗੀਤ ਗਾਉਂਦੇ ਨੇ, ਕੀ ਸਿਖਾਉਂਦੇ ਨੇ? ਅਸਰ ਪਾਉਂਦੇ ਨੇ, ਧਰੋਹ ਕਮਾਉਂਦੇ ਨੇ। ਜ਼ਿੰਦਗੀ ਦੇ ਨਾਲ ਨਹੀਂ ਜੋੜਦੇ। ਕੁਫਰ ਤੋਲਦੇ ਨੇ, ਵੱਡੇ ਝੂਠ ਬੋਲਦੇ ਨੇ, ਵੱਡੇ ਝੂਠ ਬੋਲਦੇ ਨੇ।
ਬੰਬ ਚਲਾਉਂਦੇ ਨੇ, ਇਹ ਖੂਨ ਵਹਾਉਂਦੇ ਨੇ, ਇਹ ਬੰਬ ਚਲਾਉਂਦੇ ਨੇ, ਇਹ ਖੂਨ ਵਹਾਉਂਦੇ ਨੇ। ਧਰਤੀ ਉੱਤੇ ਜ਼ੁਲਮ ਬੜੇ ਇਹ ਰੋਜ਼ ਕਮਾਉਂਦੇ ਨੇ। ਕਾਤਲ ਮਨੁੱਖਤਾ ਦੇ ਦੰਗੇ ਕਰਵਾਉਂਦੇ ਨੇ। ਸਾਨੂੰ ਆਖਣ
ਸ਼ਾਂਤੀ ਸ਼ਾਂਤੀ ਸ਼ਾਂਤੀ, ਕੁਫਰ ਤੋਲਦੇ ਨੇ, ਵੱਡੇ ਝੂਠ ਬੋਲਦੇ ਨੇ, ਵੱਡੇ ਝੂਠ ਬੋਲਦੇ ਨੇ।
ਸਾਡੇ ਇਹਨਾਂ ਸਵਾਲਾਂ ਦਾ ਜਵਾਬ ਕੌਣ ਦੇਵੇਗਾ?
ਸਾਡੇ ਇਹਨਾਂ ਸਵਾਲਾਂ ਦਾ ਜਵਾਬ ਕੌਣ ਦੇਵੇਗਾ?
ਸਾਡੇ ਸਮਾਜ ਨੂੰ ਸਹੀ ਦਿਸ਼ਾ ਕੌਣ ਦੇਵੇਗਾ?
ਸਾਡੇ ਸਮਾਜ ਨੂੰ ਸਹੀ ਦਿਸ਼ਾ ਕੌਣ ਦੇਵੇਗਾ?
ਪ੍ਰੇਰਨਾ ਪੀਠ।
ਸਮਾਜ ਨੂੰ ਸੇਧ ਦੇਵੇਗਾ ਅਧਿਆਪਕ। ਉਹੀ ਨੇ ਜੋ ਸਾਡੇ ਸਵਾਲਾਂ ਦੇ ਜਵਾਬ ਦੇ ਸਕਦੇ ਨੇ ਅਤੇ ਸਮਾਜ ਨੂੰ ਸੇਧ ਦੇਣਗੇ ਜਾਗਦੇ ਹੋਏ ਲੋਕ।
ਕਿਹੜੇ ਅਧਿਆਪਕ,
ਕਿਹੜੇ ਲੋਕ?
ਸਰਦਾਰਾ ਸਿੰਘ ਜੌਹਲ ਵਰਗੇ ਮਹਾਨ ਅਧਿਆਪਕ ਅਤੇ ਪ੍ਰੇਰਨਾ ਪੀਠ ਵਰਗੀਆਂ ਸੰਸਥਾਵਾਂ ਜੋ ਬੱਚਿਆਂ ਦੇ ਭਵਿੱਖ ਲਈ, ਨਵੇਂ ਸਮਾਜ ਦੀ ਉਸਾਰੀ ਲਈ ਕੰਮ ਕਰਦੀਆਂ ਨੇ।
ਯਾਰ, ਸਰਦਾਰਾ
ਸਿੰਘ ਜੌਹਲ ਬਾਰੇ ਦੱਸ।
ਮੈਂ ਤੁਹਾਨੂੰ ਉਹਨਾਂ ਬਾਰੇ ਇੱਕ ਕਵਿਤਾ ਸੁਣਾਉਣਾ।
ਸੁਣਾ।
ਸੁਣੋ ਫਿਰ। ਬਹੁਪੱਖੀ ਸ਼ਖਸੀਅਤ, ਪ੍ਰਸਿੱਧ ਅਰਥਸ਼ਾਸਤਰੀ, ਵੱਡੇ ਨੀ ਵਿਦਵਾਨ
ਡਾਕਟਰ ਸਰਦਾਰਾ ਸਿੰਘ ਜੌਹਲ ਜੀ ਮਹਾਨ, ਡਾਕਟਰ ਸਰਦਾਰਾ ਸਿੰਘ ਜੌਹਲ ਜੀ ਮਹਾਨ।
ਸ਼ਬਦਾਂ 'ਚ ਪਰੋ ਕੇ ਕੀ ਕਹੀਏ ਉਹਨਾਂ ਬਾਰੇ, ਪੰਜਾਬੀਆਂ ਦਾ ਮਾਨ ਮਾਂ ਬੋਲੀ ਦੇ ਪਿਆਰੇ। ਸ਼ਬਦਾਂ 'ਚ ਪਰੋ ਕੇ ਕੀ ਕਹੀਏ ਉਹਨਾਂ ਬਾਰੇ, ਪੰਜਾਬੀਆਂ ਦਾ ਮਾਨ ਮਾਂ ਬੋਲੀ ਦੇ ਪਿਆਰੇ। ਉੱਤਮ ਅਧਿਆਪਕ ਅਤੇ ਖੋਜੀ ਵਿਦਵਾਨ
ਡਾਕਟਰ ਸਰਦਾਰਾ ਸਿੰਘ ਜੌਹਲ ਜੀ ਮਹਾਨ, ਡਾਕਟਰ ਸਰਦਾਰਾ ਸਿੰਘ ਜੌਹਲ ਜੀ ਮਹਾਨ।
ਪੜ੍ਹੀ ਜਿਸ ਨੇ ਜੀਵਨੀ ਰੰਗਾਂ ਦੀ ਗਾਗਰ, ਬਹੁਤ ਕੁਝ ਸਿਖਾਵੇ ਗਿਆਨ ਦਾ ਸਾਗਰ। ਪੜ੍ਹੀ ਜਿਸ ਨੇ ਜੀਵਨੀ ਰੰਗਾਂ ਦੀ ਗਾਗਰ, ਬਹੁਤ ਕੁਝ ਸੁਣਾ- ਸਿਖਾਵੇ ਗਿਆਨ ਦਾ ਸਾਗਰ। ਜ਼ਿੰਦਗੀ ਜਿਉਂਦਾ ਹੈ ਮਿਲਦਾ ਗਿਆਨ।
ਡਾਕਟਰ ਸਰਦਾਰਾ ਸਿੰਘ ਜੌਹਲ ਜੀ ਮਹਾਨ, ਡਾਕਟਰ ਸਰਦਾਰਾ ਸਿੰਘ ਜੌਹਲ ਜੀ ਮਹਾਨ।
ਪਿੰਡ ਦੀ ਮਿੱਟੀ ਦੀਆਂ ਮਹਿਕਾਂ ਖਿੰਡਾਈਆਂ, ਵੱਡੇ ਵੱਡੇ ਅਹੁਦਿਆਂ ਤੇ ਸੇਵਾਵਾਂ ਨਿਭਾਈਆਂ। ਪਿੰਡ ਦੀ ਮਿੱਟੀ ਦੀਆਂ ਮਹਿਕਾਂ ਖਿੰਡਾਈਆਂ, ਵੱਡੇ ਵੱਡੇ ਅਹੁਦਿਆਂ ਤੇ ਸੇਵਾਵਾਂ ਨਿਭਾਈਆਂ। ਮਿੱਠ ਬੋਲੜੀ ਸ਼ਖਸੀਅਤ ਗੁ- ਹੈ ਗੁਣਾਂ ਦੀ ਖਾਨ।
ਡਾਕਟਰ ਸਰਦਾਰਾ ਸਿੰਘ ਜੌਹਲ ਜੀ ਮਹਾਨ, ਡਾਕਟਰ ਸਰਦਾਰਾ ਸਿੰਘ ਜੌਹਲ ਜੀ ਮਹਾਨ। ਹਾਂ ਯਾਰ, ਗੱਲ ਤਾਂ ਤੇਰੀ ਠੀਕ ਆ। ਸਾਨੂੰ ਸਹੀ ਰਸਤਾ ਦਿਖਾ ਸਕਦੇ ਨੇ ਅਧਿਆਪਕ, ਉਹੀ ਨੇ ਜਿਹੜੇ ਸਾਨੂੰ ਸਮਝਦੇ ਨੇ।
ਚਾਰ ਚਫੇਰੇ ਘੋਰ ਹਨੇਰੇ, ਚਾਰ ਚਫੇਰੇ ਘੋਰ ਹਨੇਰੇ, ਸੱਚ ਦੀ ਕਰਾਂ ਤਲਾਸ਼, ਫਿਰ ਵੀ ਮੈਨੂੰ ਐ ਅਧਿਆਪਕ ਤੇਰੇ ਤੇ ਵਿਸ਼ਵਾਸ, ਫਿਰ ਵੀ ਮੈਨੂੰ ਐ ਅਧਿਆਪਕ ਤੇਰੇ ਤੇ ਵਿਸ਼ਵਾਸ। ਦੁਨੀਆ ਕਿੰਨੇ ਰੰਗ ਬਦਲਦੀ, ਕਦਮ ਕਦਮ ਤੇ ਢੰਗ ਬਦਲਦੀ। ਦੁਨੀਆ ਕਿੰਨੇ ਰੰਗ ਬਦਲਦੀ, ਕਦਮ ਕਦਮ ਤੇ ਢੰਗ ਬਦਲਦੀ। ਤੂੰ ਹੀ ਸਮਝੇ, ਤੂੰ ਹੀ ਜਾਣੇ ਮੇਰਾ ਪਰ ਅਹਿਸਾਸ, ਫਿਰ ਵੀ ਮੈਨੂੰ ਐ ਅਧਿਆਪਕ ਤੇਰੇ ਤੇ ਵਿਸ਼ਵਾਸ, ਫਿਰ ਵੀ ਮੈਨੂੰ ਐ ਅਧਿਆਪਕ ਤੇਰੇ ਤੇ ਵਿਸ਼ਵਾਸ। ਮਨ ਦੇ ਵਿੱਚ ਸਵਾਲ ਨੇ ਲੱਖਾਂ, ਤੇਰੇ ਬਾਝੋਂ ਕੀਹਨੂੰ ਦੱਸਾਂ। ਮਨ ਦੇ ਵਿੱਚ ਸਵਾਲ ਨੇ ਲੱਖਾਂ, ਤੇਰੇ ਬਾਝੋਂ ਕੀਹਨੂੰ ਦੱਸਾਂ। ਨਵੇਂ ਤਰੀਕੇ ਦੇ ਨਾਲ ਪਤ ਨੂੰ ਤੂੰ ਹੀ ਸਕੇ ਤਰਾਸ਼, ਫਿਰ ਵੀ ਮੈਨੂੰ ਐ ਅਧਿਆਪਕ ਤੇਰੇ ਤੇ ਵਿਸ਼ਵਾਸ। ਅੱਖਰ ਅੱਖਰ ਵਰਕਾ ਵਰਕਾ ਤੂੰ ਸਮਝਾ ਕੇ ਚਾਨਣ ਕਰਤਾ। ਅੱਖਰ ਅੱਖਰ ਵਰਕਾ ਵਰਕਾ ਤੂੰ ਸਮਝਾ ਕੇ ਚਾਨਣ ਕਰਤਾ। ਤੈਨੂੰ ਤੱਤੀ ਵਾ ਨਾ ਲੱਗੇ ਇਹੀ ਹੈ ਅਰਦਾਸ, ਫਿਰ ਵੀ ਮੈਨੂੰ ਐ ਅਧਿਆਪਕ ਤੇਰੇ ਤੇ ਵਿਸ਼ਵਾਸ, ਫਿਰ ਵੀ ਮੈਨੂੰ ਐ ਅਧਿਆਪਕ ਤੇਰੇ ਤੇ ਵਿਸ਼ਵਾਸ, ਤੇਰੇ ਤੇ ਵਿਸ਼ਵਾਸ।
ਧੰਨਵਾਦ।
ਬਹੁਤ ਹੀ ਸੋਹਣੀ ਤੁਹਾਡੀ ਪ੍ਰਸਤੁਤੀ, ਬਹੁਤ ਸੁੰਦਰ।